ਓਹੋ, ਖੜ ਜਾ ਇੱਕ ਮਿੰਟ, ਕੱਪੜਾ ਬੰਨ੍ਹ ਦੇ ਮੂੰਹ 'ਤੇ ਬਾਈ।
ਜਿਸ ਤਰ੍ਹਾਂ ਸਿਹਤ ਵਿਭਾਗ ਨੂੰ ਐਕਸ਼ਨ ਲੈਣਾ ਚਾਹੀਦਾ, ਉਸ ਹਿਸਾਬ ਦਾ ਐਕਸ਼ਨ ਲਵੇ।
ਇੱਕ ਇੱਥੇ Momos ਤੇ ਸਪਰਿੰਗ ਰੋਲ ਵਾਲੀ ਕੋਈ ਫੈਕਟਰੀ ਸੀਗੀ। ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ, ਬੰਦ ਗੋਭੀ, ਅਤੇ ਨਾਲ ਹੀ ਜਿਹੜੇ ਉਹਦੇ Momos ਜਿਹੜੇ ਬਣੇ ਹੋਏ ਸੀਗੇ, ਉਹ ਬੜੀ ਬਦਬੂ ਆ ਰਹੀ ਸੀਗੀ। ਤੇ ਉਹ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਕਿਹਾ ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਨੇਟਰੀ ਬ੍ਰਾਂਚ ਵਾਲੀ ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ।
ਹੁਣ ਚੱਲ।
ਅੰਦਰ ਦੇਖੀਏ ਮਾੜਾ ਜਿਹਾ।
ਇਹ ਪਾਜੀ ਵੀ ਆਏ।
ਦੇਖ ਲਿਆ ਤਾਂ?
ਹਾਂਜੀ, ਹਾਂ, ਦੇਖ ਲਿਆ।
ਆਜੋ, ਹਮੇ ਵੀ ਦੇਖ ਲਈਏ, ਲੋਕਾਂ ਨੂੰ ਦਿਖਾ ਦਈਏ ਨਾਲੇ।
ਚਲੋ ਆ ਜਾਓ।
ਆਜੋ। ਆ ਦੇ, ਇੱਥੇ ਸ਼ੁਰੂ ਕਰ ਲਾ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇੰਟੈਲੀਜੈਂਟ ਟਾਇਲ ਲੱਗੀ ਹੋਈ ਹੈ। ਬਾਥਰੂਮ ਵਿੱਚ ਇੰਟੈਲੀਜੈਂਟ ਟਾਇਲ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ।
ਇਹਦੇ ਪਤੀਲੇ ਦੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
मैंने ना यहाँ था, आहा, वेरी गुड।
ਆਹ ਦੇਖ ਲਓ।
ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਹੱਥ ਪੱਟ ਕੇ ਥੱਲੇ ਦੇ ਵੱਢੂਗਾ।
ਸਾਰੀ ਤੋੜ ਭੰਨ ਦੁਬਾਰਾ ਕਰ ਦੋਗੇ?
ਬਿਰਿਆਨੀ। ਉਹਨਾਂ ਸਾਹਿਬ ਨਾਲ ਮਿਲਾ ਲਓ। ਉਹਨਾਂ ਸਾਹਿਬ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ।
ਆ Momos ਦੇਖੋ ਜੀ।
ਓ ਮਾਈ।
ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਇੱਥੋਂ।
ਆ ਪੱਤ ਗੋਭੀ ਦੇ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ, ਇੱਧਰ ਦੇਖ ਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮੜੇ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਇੱਧਰ ਦੇਖ।
ਆਹ ਵੇਖੋ। ਇਹ ਫਰੈਸ਼ ਤੇਲ ਜਿਹ 'ਚ ਬਣੇ ਆ, ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ।
ਇਹ 'ਚ ਬਣ ਰਹੇ ਆ ਬਾਈ।
ਇਹ ਬਣ ਰਿਹਾ।
ਇਹ ਯਾਰ ਮਾਰਨਾ ਨਹੀਂ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ ਆ ਲਓ। ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ।
ਆ ਪਿਆ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾ ਲਈ, ਕਹਿੰਦੇ
ਇੱਧਰ ਵੀ ਪਏ ਆ, ਇੱਧਰ ਵੀ ਪਏ ਆ। ਓਹੋ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਮੰਜੇ ਦੇ ਥੱਲੇ
ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ।
ਆ ਦੇਖੋ ਦੇਖੀ।
ਆਹ ਲਓ।
ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ video ਸਟਾਰਟਿੰਗ ਦਿਖਾਇਆ।
ਮਾਈ ਗੌਡ ਯਾਰ, ਵੈਰੀ ਕੁਆਲਿਟੀ। ਆ ਜੀ Momos ਖਾਣੇ ਵਾਲੇ ਦੋਸਤੋ, ਦੇਖ ਲਓ।
ਫੜੇ ਆ Momos ਖਾ ਰਹੇ ਹੋ, ਸਪਰਿੰਗ
ਆਹ ਖਾ ਰਹੇ ਨਵੇਂ।
ਕਿਆ ਖਾਣੇ ਕਿ ਆਰਡਰ ਮਾਰੋ ਪੰਜ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ।
ਇਤਨੇ ਉਧਰ ਮੰਮੀ ਕਰੀ।
ਆਹ ਫਰਿੱਜ ਹੈ।
ਇੱਥੇ ਹੀ ਹੈ, ਮਟੌਰ में ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ।
ਓ ਮਾਈ ਗੌਡ, ਆਹ ਦੇਖੋ ਜੀ ਪਨੀਰ।
ਖਜ਼ਾਨਾ, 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 ਖਜ਼ਾਨਾ।
ਆਹ ਲਓ।
ਪੂਰੀ ਹੈ ਦਰਬਾਰੇ ਕੇ।
ਸਮੈਲ ਮਾਰ ਰਹੀ ਆ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮਾੜੀ ਜੀ।
ਇਹ ਉਠਾ ਲਾ।
ਆ ਜਿਹੜੀ ਗੋਭੀ ਅੱਜ ਤੋੜ ਕੇ ਲਿਆਏ ਆ, ਉਹ ਦਿਖਾਓ।
ਇਹ ਉਠਾ।
ਇਹ ਕੀ ਚੀਜ਼ ਹੈ?
ਚਿਕਨ।
ਆਹ ਚਿਕਨ ਹੈ ਜੀ, ਦੇਖੋ।
ਹਾਏ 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 ਹਾਏ, ਚਿਕਨ ਵੀ ਹੈਗਾ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ। ਹੁਣ ਦੇਖ ਲਓ।
ਲੈ ਪੱਟ ਕੇ ਲੈ।
ਇਹ ਆਹ ਦੇਖੋ।
ਆ ਦੇਖੋ, ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਜਿਹੜੀ ਗੋਭੀ ਦਾ ਬਣ ਹਾਂ, ਇੱਕ
ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਇੰਸਪੈਕਟਰ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹੋ ਮਟੌਰ ਦੇ ਵਿੱਚ, ਇੱਕ video ਵਾਇਰਲ ਹੁੰਦੀ ਸੀ ਕਾਫੀ ਜ਼ਿਆਦਾ, ਉਹਦੇ ਵਿੱਚ ਕਾਫੀ ਗੰਦਗੀ ਦਿਖਾਈ ਗਈ ਸੀ। ਅੱਜ ਮੌਕੇ ਤੇ ਪਹੁੰਚੇ, ਕੀ ਐਕਸ਼ਨ ਲਿਆ ਗਿਆ?
ਅਸੀਂ ਕੱਲ ਹੀ ਸਾਨੂੰ ਫੋਨ ਆਇਆ ਸੀਗਾ, ਇੱਕ ਇੱਥੇ Momos ਤੇ ਸਪਰਿੰਗ ਰੋਲ ਵਾਲੀ ਕੋਈ ਫੈਕਟਰੀ ਸੀਗੀ। ਉਹ ਨਾਲ ਸਾਡੇ ਹੈਲਥ ਵਾਲੇ ਸੀਗੇ, ਸਿਵਲ ਹਸਪੀਟਲ ਵਾਲੇ, ਆਪਣੇ ਰਾਜਵੀਰ ਕੌਰ, ਡਾਕਟਰ FSO Rajveer Kaur ਤੇ ਨਾਲ ਉਹਨਾਂ ਦੀ ਟੀਮ ਸੀਗੀ। ਤੇ ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ, ਬੰਦ ਗੋਭੀ, ਅਤੇ ਨਾਲ ਹੀ ਜਿਹੜੇ ਉਹਦੇ Momos ਜਿਹੜੇ ਬਣੇ ਹੋਏ ਸੀਗੇ, ਉਹ ਬੜੀ ਬਦਬੂ ਆ ਰਹੀ ਸੀਗੀ। ਤੇ ਉਹ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਕਿਹਾ ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਂਟਰੀ ਬ੍ਰਾਂਚ ਵਾਲੀ ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ, ਉਹਨੂੰ ਡਿਸਕਾਰਡ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅੱਜ ਫੇਰ ਟੀਮ ਆਈ, ਅੱਜ ਇਹਨਾਂ ਨੇ ਚਿਕਨ ਦੀਆਂ ਦੁਕਾਨਾਂ ਚੈੱਕ ਕੀਤੀਆਂ, ਜਿਹਦੇ ਵਿੱਚ ਰਾਜ ਚਿਕਨ ਨੂੰ ਮਤਲਬ ਕਿ ਅਸੀਂ ਨੇ ਦੇਖਿਆ ਤਾਂ ਉੱਥੇ ਸਲਾਟਰਿੰਗ ਹੋ ਰਹੀ ਸੀਗੀ, ਕੱਟਿਆ ਜਾ ਰਿਹਾ ਸੀ, ਜਿਹਦਾ ਕਿ 50 ਕਿਲੋ ਦੇ ਕਰੀਬ ਅਸੀਂ ਮਤਲਬ ਕਿ ਚੱਕ ਕੇ ਉਹਨੂੰ ਲੈ ਲਿਆ, ਨਮਕ ਪਾ ਕੇ ਉਹਦਾ ਲੈ ਲਿਆ। ਤੇ ਬਾਕੀ
ਸੈਂਪਲਿੰਗ ਕਰਾਈ ਗਈ?
ਸਿਵਲ ਹਸਪੀਟਲ ਦੀ ਟੀਮ ਨੇ, ਜਿਹੜੇ FSO Rajveer Kaur ਨੇ, ਉਹਨਾਂ ਨੇ ਉਹਨਾਂ ਦੇ ਸੈਂਪਲ ਭਰੇ ਨੇ ਤੇ ਉਹ ਸੈਂਪਲ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਮੈਂ ਆਪਣੇ ਚੀਫ ਸਾਹਿਬ ਨੂੰ ਬੁਲਾਇਆ, ਇਹ ਵੀ ਆ ਗਏ ਮੌਕੇ ਤੇ, ਤੇ ਆਪਣੇ ਮੈਡੀਕਲ ਹੈਲਥ ਆਫੀਸਰ ਆਪਣੇ ਸੰਜੀਵ ਕੰਬੋਜ ਜੀ, ਉਹ ਵੀ ਇੱਥੇ ਪਹੁੰਚ ਗਏ ਸੀ।
ਸਰ, ਕੀ ਮਟੌਰ ਦਾ ਮਾਮਲਾ ਨਹੀਂ, ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪਿੰਡ ਨੇ ਜਿੱਥੇ ਬਹੁਤ ਸਾਰੀਆਂ ਗਲੀਆਂ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਬਣਦਾ।
ਬਿਲਕੁਲ ਜੀ, ਜਿਹੜਾ ਹੈ ਇਸ ਤਰ੍ਹਾਂ ਜਿਹੜਾ ਹੈ ਅਨਆਥੋਰਾਈਜ਼ਡ ਔਰ ਅਨਹਾਈਜੀਨ ਹੈ ਜਿਹੜਾ, ਇਹ ਤੇ ਨਾ ਤੇ ਸਾਡੀ ਟੀਮ ਬਰਦਾਸ਼ਤ ਕਰਦੀ, ਨਾ ਸਾਡੇ ਕਮਿਸ਼ਨਰ ਸਾਹਿਬ। ਪੁਰਾਣੇ ਟੀਮ ਬੈਨ ਸੀ, ਉਹਨਾਂ ਨੂੰ ਸ਼ੁਰੂਆਤ ਕਰੀਏ, ਨਵੇਂ ਸਾਡੇ ਕਮਿਸ਼ਨਰ ਸਾਹਿਬ ਆਏ ਨੇ, ਬਹੁਤ ਹੀ ਨਾ ਮਤਲਬ ਇਸ ਚੀਜ਼ ਤੇ ਸਖਤ ਹੈ ਵੀ ਕੋਈ ਵੀ ਅਨਹਾਈਜੀਨ ਜਾਂ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਕਿੱਦਾਂ ਦੀ ਐਕਟੀਵਿਟੀ ਹੁੰਦੀ, ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਬੰਦ ਕਰੋ, ਚਲਾਨਿੰਗ ਕਰੋ ਔਰ ਜੋ ਵੀ ਇਹਨਾਂ ਦਾ ਹੈ ਅਗਰ ਜਿਹੜਾ ਸਹੀ ਉਸ ਹਾਲਤ 'ਚ ਨਹੀਂ ਪਾਇਆ, ਉਹਨਾਂ ਨੂੰ ਡਿਸਟਰੋਏ ਕਰੋ। ਤਾਂ ਉਸ ਤਰ੍ਹਾਂ ਅੱਜ ਅਸੀਂ ਜਿਹੜਾ ਹੈ ਐਕਸ਼ਨ ਜਿਹੜਾ ਹੈ ਕੱਲ ਤੋਂ ਸਟਾਰਟ ਹੋ ਗਿਆ। ਤੁਸੀਂ ਸੁਣਿਆ ਸੀ, ਜੋਰਾਵਰ ਇੰਸਪੈਕਟਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਹੈ ਸਾਨੂੰ ਜਿੱਥੇ ਪਤਾ ਲੱਗਿਆ ਵੀ ਜਿਹੜਾ ਉਹਨਾਂ ਦਾ ਜਿੰਨੀਆਂ ਵੀ ਵੈਜੀਟੇਬਲ ਜਿਹੜੀ ਉਹ 'ਚ ਯੂਜ਼ ਹੋ ਰਹੀ ਸੀਗੇ, ਸਾਰੀ ਸਟਿੰਕ ਕਰ ਰਹੀ ਸੀਗੀਆਂ ਔਰ ਜਿਹੜੀਆਂ ਹੈਗੀਆਂ ਸੀਗੀਆਂ ਉਹ ਯੂਜ਼ੇਬਲ ਨਹੀਂ ਸੀਗੀਆਂ। ਸੋ ਉਹਨਾਂ ਜਿਹੜਾ ਹੈ ਚਲਾਨੀ ਵੀ ਕਰੀ ਹੈ ਔਰ ਉਹਨਾਂ ਨੂੰ ਡਿਸਟਰੋਏ ਵੀ ਕਰਿਆ। ਅੱਜ ਉਸ ਤਰ੍ਹਾਂ ਉਸ ਨੂੰ ਅੱਗੇ ਪ੍ਰੋਸੀਡ ਕਰਦੇ ਹੋਏ DHO ਸਾਹਿਬ ਵੀ ਆਏ ਸੀਗੇ। ਉਹ ਟੀਮ ਸਾਰੀ ਸੀ, ਹੈਲਥ ਦੀ ਟੀਮ ਸੀ, ਸਾਡੇ MHO ਸਾਹਿਬ ਆ ਗਏ ਸੀ, ਸੰਜੀਵ ਕੁਮਾਰ ਜੀ ਆ ਗਏ ਸੀ, ਜੋਰਾਵਰ ਜੀ ਮੇਰੇ ਇੰਸਪੈਕਟਰ, ਅਸੀਂ ਇਕੱਠੇ ਸਾਰੇ ਆ ਕੇ ਜਦੋਂ ਦੇਖਿਆ ਤੇ ਇਹਨਾਂ ਦੇ ਵੀ ਕੁਝ ਹੈਗਾ ਸੀ ਜਿਹੜਾ ਕਾਫੀ ਮੀਟ ਸੀ, ਕੋਈ ਸਟਿੰਕ ਕਰ ਰਿਹਾ ਸੀਗਾ ਤੇ ਜਿੰਨਾ ਉਹ ਪੁਰਾਣਾ ਲੱਗ ਰਿਹਾ ਸੀਗਾ, ਉਹ ਅਸੀਂ ਚੁੱਕ ਕੇ ਸਾਰਾ ਜਿਹੜਾ ਹੈ ਉਹ ਡਿਸਟਰੋਏ ਕਰ ਦਿੱਤਾ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹਦੀ ਚਲਾਨੀ ਵੀ ਕਰੀ ਗਈ ਔਰ ਇਹਨੂੰ ਵਾਰਨਿੰਗ ਵੀ ਕਰੀ ਗਈ, ਅਗਰ ਜੇ ਤੁਸੀਂ ਇਹ ਪ੍ਰੈਕਟਿਸ ਤੁਹਾਡੀ ਇਸ ਤਰ੍ਹਾਂ ਅੱਗੇ ਜਾਰੀ ਰਹਿੰਦੀ ਹੈ ਤਾਂ ਅਸੀਂ ਜਿਹੜਾ ਹੈ ਦੁਕਾਨਾਂ ਜਿਹੜੀ ਸੀਲ ਵੀ ਕਰ ਸਕਦੇ
ਅੱਛਾ ਸਰ, ਮੇਰੀ ਇਹਦੇ ਵਿੱਚ ਜਿਹੜੀ ਮੇਰੀ ਆਮ ਤੌਰ ਤੇ ਦੇਖਿਆ ਜਿਹੜੇ ਇਹ ਬੱਕਰੇ ਕੱਟਦੇ ਨੇ, ਪਹਿਲਾਂ ਅੱਗੇ ਮੋਹਰ ਲੱਗਦੀ ਸੀ ਕਾਰਪੋਰੇਸ਼ਨ ਦਫ਼ਤਰ। ਮੈਨੂੰ ਸ਼ੱਕ ਆ ਵੀ ਸ਼ਾਇਦ ਇਹ ਜਿਹੜੀਆਂ ਮੋਹਰਾਂ ਹੁਣ ਬਹੁਤ ਘੱਟ ਲੱਗਦੀਆਂ ਨੇ ਜਾਂ ਉੱਥੇ ਤੱਕ ਜਾਂਦੇ ਨਹੀਂ ਕਾਰਪੋਰੇਸ਼ਨ ਤੱਕ।
ਹਾਂ। ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜਾ ਐਕਚੁਅਲੀ ਜਿਹੜਾ ਜਿੰਨਾ ਵੀ ਉੱਥੇ ਚਿਕਨ ਜਿਹੜਾ ਹੈ, ਉਹਦਾ ਕੋਈ ਅਜੇ ਕਲੀਅਰ ਨਹੀਂ ਹੈ ਕਿ ਚਿਕਨ ਜਿਹੜਾ ਇਹ ਕੱਟ ਸਕਦੇ ਨਹੀਂ ਕੱਟ ਸਕਦੇ ਸਲਾਟਰ ਹਾਊਸ ਤੋਂ ਬਾਹਰ। ਲੇਕਿਨ ਜਿਹੜਾ ਦੂਸਰਾ ਜਿਹੜਾ ਬੱਕਰਾ ਵਗੈਰਾ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਵੱਡਾ ਮੀਟ ਹੈ, ਉਹ ਬਿਲਕੁਲ ਵਿਦ ਜਿਹੜੀ ਹੈ ਮੋਹਰ ਹੀ ਆਉਂਦਾ। ਸਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ, ਸਾਡੇ ਇੰਸਪੈਕਟਰ ਨੇ, ਸਾਡੀ ਟੀਮ ਵੱਲੋਂ ਚੈਕਿੰਗ ਕਰੀ ਜਾਂਦੀ ਹੈ। ਅਗਰ ਸਾਨੂੰ ਕਿਤੇ ਸ਼ੱਕ ਹੁੰਦਾ ਕਿ ਬਿਨਾਂ ਮੋਹਰ ਤੋਂ ਹੈ ਜਾਂ ਮੈਡੀਕਲੀ ਪੂਰਾ ਟੈਸਟਡ ਨਹੀਂ ਹੈ, ਤਾਂ ਉਹਨੂੰ ਤੁਰੰਤ ਮੌਕੇ ਚੁੱਕ ਕੇ ਉਹਨੂੰ ਡਿਸਟਰੋਏ ਕੀਤਾ ਜਾਂਦਾ।
ਸਰ, ਪਰ ਹੈਰਾਨੀ ਦੀ ਗੱਲ ਹੈ, ਜਿਹੜਾ ਸਲਾਟਰ ਹਾਊਸ ਤੇ ਦੇਖਿਆ ਵੀ ਅਸੀਂ ਜਾ ਕੇ, ਬਕਾਇਦਾ 12-13 ਬੱਕਰੇ ਕੱਟੇ ਜਾਂਦੇ।
ਹਾਂਜੀ।
ਪੂਰੇ ਸ਼ਹਿਰ ਨੂੰ ਤੁਸੀਂ ਮੰਨਦੇ 12-13 ਬੱਕਰੇ ਲੱਗਦੇ ਹੋਣਗੇ?
ਇਹ ਰਿਕਾਰਡ ਦੇਖਿਆ ਤੁਸੀਂ, ਮਤਲਬ ਤੁਹਾਡੀ ਨੌਲੇਜ ਲੈ ਕੇ ਆ ਰਿਹਾ।
ਨਹੀਂ ਜੀ, ਉਹਦੀ ਚੈੱਕ ਸੀਗਾ, ਜਿਹੜਾ ਪੁਰਾਣਾ ਜਿਹੜਾ ਸਾਡਾ ਸਲਾਟਰ ਹਾਊਸ ਸੀਗਾ ਜੀ, ਉਹ ਸਲਾਟਰ ਹਾਊਸ ਕੁਝ ਕਮੀਆਂ ਸੀਗੀਆਂ। ਉਹ ਅਸੀਂ ਜਿਹੜਾ ਹੈ ਸਾਰੀ ਦੀ ਨੋਟਿੰਗ ਲਾ ਕੇ ਵੀ ਜਿਹੜਾ ਇਹਨਾਂ ਨੂੰ ਜਿਹੜਾ ਜਿੰਨੀ ਇਹਨਾਂ ਦੀ ਰਿਕੁਆਇਰਮੈਂਟ ਹੈ, ਉਨੀ ਇਹਨਾਂ ਨੂੰ ਰਿਕੁਆਇਰਮੈਂਟ ਕਰੀ ਜਾਏ। ਉਹ ਜਿਹੜਾ ਕਿਤੇ ਸਾਡੇ ਸਲਾਟਰ ਹਾਊਸ ਨਹੀਂ, ਕਿਤੇ ਹੋਰ ਸਲਾਟਰ ਹਾਊਸ ਤੇ ਕੱਟ ਕੇ ਲਿਆਉਂਦੇ ਸੀਗੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਪੂਰਾ ਜਿਹੜਾ ਸਪੇਸ ਦਿੱਤਾ ਜਾਏ ਤੇ ਉਹ ਜਿਹੜਾ ਹੈ ਉਹ ਪ੍ਰੈਕਟਿਸ ਜਿਹੜੀ ਹੈ ਇਸ ਤਰ੍ਹਾਂ ਦੀ ਨਾ ਹੋ ਸਕੇ। ਬਾਕੀ ਸਾਡੀ ਚੈਕਿੰਗ ਹੈ, ਅਸੀਂ ਸ਼ਾਪ ਟੂ ਸ਼ਾਪ ਜਾ ਰਹੇ, ਉਹਨਾਂ ਦਾ ਕੀ ਸਟੇਟਸ ਹੈ, ਕਿਸ ਤਰ੍ਹਾਂ ਹੈ, ਉਹ ਸਾਰਾ ਅਸੀਂ ਰਿਕਾਰਡ ਬਣਾ ਰਹੇ ਹਾਂ। ਸਾਡੇ ਰਿਕਾਰਡ ਬਣਾਇਆ ਵੀ ਹੈ। ਜੋਰਾਵਰ ਜੀ, ਜਿਹੜਾ ਤੁਸੀਂ ਰਿਕਾਰਡ ਬਣਾਇਆ, ਉਹ ਸਾਰਾ ਇੱਕ ਇੱਕ ਚੀਜ਼ ਜੋ ਵੀ ਨੋਟ ਕਰੇ ਕੀ ਹੋਇਆ ਉਸ ਰਿਕਾਰਡ
ਦੇਖ ਲਓ ਤਾਂ ਸ਼ਾਇਦ
ਨਹੀਂ,
ਜਿਸ ਤਰ੍ਹਾਂ ਸਿਹਤ ਵਿਭਾਗ ਨੂੰ ਐਕਸ਼ਨ ਲੈਣਾ ਚਾਹੀਦਾ, ਉਸ ਹਿਸਾਬ ਦਾ ਐਕਸ਼ਨ ਹਲੇ ਨਹੀਂ ਨਜ਼ਰ ਨਹੀਂ ਆਇਆ। ਗੰਦਗੀ ਅੱਜ ਵੀ ਜੇਕਰ ਤੁਸੀਂ ਦੇਖੋ ਤਾਂ ਉਸੇ ਤਰ੍ਹਾਂ ਭਰੀ
ਸਾਡੇ 100 ਵਾਰੀ ਪਾ ਲਿਆ ਉਹਨਾਂ ਦਾ।
ਹਲੇ ਤੇ ਦੇਖੋ
100 ਵਾਰੀ ਪਾ ਲਿਆ, ਮੈਂ ਕਿਹਾ ਬਣਾ ਕੇ ਦਿਖਾਇਆ।
ਉਸੇ ਤਰ੍ਹਾਂ ਸਾਰੇ ਬੱਚੇ ਆਪਕੇ ਜਾਂ ਲੇਬਰ ਰੱਖੀ ਹੋ ਹੈਂ ਲੇਬਰ?
ਆਪ ਜਾਗਣ ਦੀ ਲੋੜ ਹੈ।
ਤਾਂ ਪੂਰਾ ਗਰੀਸ ਹੀ ਬਣਿਆ ਪਿਆ ਇਹਦਾ।
ਲੱਗਦਾ ਵੀ ਇਹ ਕੋਈ ਕਾਰਵਾਈ ਨਹੀਂ। ਮੈਨੂੰ ਤਾਂ ਜੀ ਇਹ ਕੁੱਤਾ ਲੱਗਦਾ ਜੀ ਕੋਈ, ਜਿਸ ਤਰ੍ਹਾਂ ਉਹ ਪੱਗ ਕੁੱਤਾ ਨਹੀਂ ਹੁੰਦਾ ਜੀ, ਉਹ ਉੱਦਾਂ ਦਾ ਲੱਗਦਾ। ਬਾਕੀ ਇਹ ਸਿਹਤ ਵਿਭਾਗ ਵਾਲੇ ਦੱਸ ਸਕਦੇ ਆ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਰੋਕਣ ਦੇ ਵਿੱਚ ਸਾਡੇ ਮੁੰਡੇ ਕਾਮਯਾਬ ਹੋਏ। ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਸਾਡੇ ਨੌਜਵਾਨਾਂ ਦਾ। ਤੇ ਬਾਕੀ ਏਦਾਂ ਗੱਲ ਹੈ।
ਠੀਕ ਹੈ, ਵੈਜ ਬਣ ਰਿਹਾ, ਨਾਨ ਵੈਜ ਹੈ ਇਹ?
ਇਹ ਨਾਨ ਵੈਜ ਹੈ ਜੀ।
ਜਿਸ ਤਰ੍ਹਾਂ ਸਿਹਤ ਵਿਭਾਗ ਨੂੰ ਐਕਸ਼ਨ ਲੈਣਾ ਚਾਹੀਦਾ, ਉਸ ਹਿਸਾਬ ਦਾ ਐਕਸ਼ਨ ਹਲੇ ਨਹੀਂ ਨਜ਼ਰ ਨਹੀਂ ਆਇਆ। ਗੰਦਗੀ ਅੱਜ ਵੀ ਜੇਕਰ ਤੁਸੀਂ ਦੇਖੋ ਤਾਂ ਉਸੇ ਤਰ੍ਹਾਂ
ਸਾਡੇ 100 ਵਾਲੀ ਪਾ ਲਿਆ ਮੈਂ।
ਹਲੇ ਤੇ ਦੇਖਦੇ
100 ਵਾਲੀ ਪਾ ਲਿਆ ਮੈਂ ਬਣਾ ਕੇ ਬਣਾ ਕੇ ਦਿਖਾਇਆ।
ਇੱਥੇ ਪੂਰਾ ਮਾਮਲਾ ਬਣਿਆ। ਇੱਕ ਪਿੰਡ ਵਾਲੇ ਇੱਥੇ ਆਉਂਦੇ ਨੇ,
ਹਲਾਇਓ ਉਹਨੂੰ ਵਿੱਚ, ਇਹਦੇ ਤਾਂ ਬਹੁਤ ਕੁਝ ਨਿਕਲਣਾ, ਦੇਖਿਓ।
ਪਿੰਡ ਵਾਲੇ ਆਉਂਦੇ ਨੇ, ਜੇਕਰ ਨਾ ਡੱਕਾ ਮਾਰਦੇ ਸ਼ਾਇਦ ਲੋਕ ਕਿੰਨੇ ਕੁ ਬਿਮਾਰ ਹੋਣ।
ਓਏ ਹੋਏ।
ਹਾਂਜੀ, ਬਿਲਕੁਲ। ਧੰਨਵਾਦ ਤੁਹਾਡਾ, ਤੁਸੀਂ ਤੁਹਾਡੇ ਰਾਹੀਂ ਅੱਜ ਜਿਹੜਾ ਪ੍ਰਸ਼ਾਸਨ ਲੱਗ ਗਿਆ ਤੇ ਸਾਡੇ ਜਿਹੜੇ ਪਿੰਡ ਦੇ ਮੁੰਡੇ ਆ, ਇਲਾਜ
ਹਿਲਾਇਓ ਉਹਨੂੰ ਮਾੜਾ ਜਿਹਾ। ਕਿਆ ਲੇਵੀ ਬਣੀ ਹੋਈ ਹੈ, ਦੱਸ। ਓਹੋ,
ਫੈਵੀਕੋਲ ਦੇ ਬਣਾਏ ਹੋਏ ਆ ਨਹੀਂ ਤਾਂ।
ਵਧੀਆ ਕਰਾਉਂਦੇ ਆ ਉਹਨਾਂ ਸਦਕਾ।
ਕਿਵੇਂ ਖਾਂਦੇ ਹੋਣਗੇ ਲੋਕ?
ਕੁੱਤਾ ਜੀ।
ਖੜਦਾ ਪਿੱਛੇ ਦੇ ਤੂੰ ਇੱਧਰ ਕਰਾ।
ਬਿੱਲਾ ਤਾਂ ਨਹੀਂ ਯਾਰ।
ਹਾਂ, ਉਹੀ ਹੈ।
ਉਹ ਜਿਹੜਾ
ਉਹੀ ਪੱਗ।
ਉਹ ਵੀ ਇੰਨਾ ਆਕੜ ਜਾਂਦਾ।
ਫ੍ਰਿਜ ਮਾ ਤਾਂ ਜੀ।
ਇਹ ਕਰਨੇ ਮੈਂ ਖਾਸ ਨਹੀਂ।
ਕਰੋ, ਸਿੱਧਾ ਕਰੋ।
ਹਾਂਜੀ ਹਾਂ, ਕੰਨ ਹੈ।
ਸਿੱਧਾ ਕਰੋ, ਸਿੱਧਾ ਕਰੋ।
ਕੰਨ ਹੈ ਜੀ, ਪੱਗ ਹੈ ਇਹ।
ਨਹੀਂ, ਇਹ ਕੁੱਤਾ ਕੋਈ ਵੀ ਹੈ, ਮਤਲਬ ਚਿਕਨ ਨਹੀਂ ਹੈਗਾ ਇਹ।
ਨਾ।
ਨਾ ਨਾ, ਚਿਕਨ ਕਟਾ।
ਵੀਰੇ, ਚੱਕ ਕੇ ਕਿਉਂ ਨਹੀਂ ਲੈ ਕੇ ਯਾਰ ਉਹ?
ਹੁਣ ਚੱਲ।
ਠੀਕ ਹੈ, ਅੰਦਰ ਦੇਖੀਏ ਮੜਾ ਜਾ।
Momos.
ਇਹ ਪਾਜੀ ਵੀ ਆਏ ਅੰਦਰ, ਦੇਖ ਲਿਆ ਤਾਂ ਆਏ ਹਮੇ ਵੀ ਦੇਖ ਲਈਏ ਮੜਾ, ਲੋਕਾਂ ਨੂੰ ਦਿਖਾ ਦਈਏ ਨਾਲੇ।
ਹਾਂਜੀ ਹਾਂ, ਦੇਖ ਲਿਆ। ਚਲੋ ਆ ਜਾਓ,
ਆਇਓ ਆ ਦੇ, ਇੱਥੇ ਸ਼ੁਰੂ ਕਰਨਾ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਟਾਇਲਟ ਟਾਇਲ ਲੱਗੀ ਹੋਈ ਹੈ। ਬਾਥਰੂਮ ਵਿੱਚ ਟਾਇਲਟ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ।
मैंने ना यहाँ था, आहा, वेरी गुड।
ਆਹ ਦੇਖ ਲਓ।
ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਆਪ ਸਾਰੀ ਕਰਨਾ ਹੈ, ਹੱਥ ਪੱਟ ਕੇ ਥੱਲੇ ਦੇ ਵੱਢੂਗਾ।
ਸਾਰੀ ਤੋੜ ਭੰਨ ਦੁਬਾਰਾ ਕਰ ਦੋਗੇ?
ਹਰਿਆਣੀ ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ, ਆ ਤੇਲ ਪਿਆ ਜੀ।
ਆ Momos ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ। ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ, ਇੱਧਰ ਦੇਖ ਰਵੀ, ਹਲੇ ਤਾਂ ਨਾ ਕੁਝ ਵੀ ਨਹੀਂ ਹੈ।
ਮੜੇ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਤੇ ਕਿੰਨਾ ਫਰੈਸ਼ ਹੈ।
ਇੱਧਰ ਦੇਖ।
ਆਹ ਦੇਖੋ,
ਆਹਾ।
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਹ ਬਣ ਰਿਹਾ।
ਆਹ ਲਓ, ਇਹ 'ਚ ਬਣ ਰਹੇ ਆ ਬਾਈ। ਇਹ ਯਾਰ ਮਾਰਨਾ ਨਹੀਂ। ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ।
ਆ ਪਿਆ ਦਾ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ ਕਹਿੰਦੇ ਹੱਥ ਵੱਧ ਖਾਂਦੇ ਨੇ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ ਦੇਖੋ। ਓਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ। ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ।
ਇਹ ਚੂਹਿਆਂ ਨੇ ਖਾਇਆ ਵਾ।
ਆਹ ਲਓ, ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ video ਸਟਾਰਟਿੰਗ ਦਿਖਾਇਆ।
ਓ ਮਾਈ ਗॉड,
ਆ ਜੀ Momos ਖਾਣ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ Momos ਖਾ ਰਹੇ ਹੋ, spring roll ਖਾਣ ਵਾਲੇ। ਕਿਹਾ ਸਾਰੇ ਕਿ ਨਹੀਂ ਆਰਡਰ ਮਾਂ ਪੰਜ ਫਰਾਈ ਕਰਕੇ ਨਾ ਆ ਭੇਜਣੇ ਆ ਉਧਰ ਪੰਮੀ ਕਣੀ।
ਆ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ ਆ, ਫਰਿੱਜ ਹੈ।
ਇੱਥੇ ਹੀ ਹੈ, ਮਟੌਰ ਵਿੱਚ ਹੀ ਹੈ। ਮੈਂ ਦਿਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ।
ਓ ਮਾਈ ਗॉड, ਆ ਦੇਖੋ ਜੀ ਪਨੀਰ,
ਖਜ਼ਾਨਾ, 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 ਖਜ਼ਾਨਾ।
ਆ ਲਓ।
ਪੂਰੀ ਹੈ ਦਰਬਾਰੇ ਕੇ ਘਰ ਕੇ ਲਾਗਾ।
ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਬਾਈ, ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆਏ, ਉਹ ਦਿਖਾਓ।
ਇਹ ਉਠਾ ਲਾ, ਇਹ ਉਠਾ। ਇਹ ਕੀ ਚੀਜ਼ ਹੈ? ਆ ਚਿਕਨ ਹੈ ਜੀ, ਦੇਖੋ।
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਪੱਟ ਕੇ ਲੈ। ਆ ਦੇਖੋ, ਆ ਦੇਖੋ, ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਮਾ। ਹਾਂ, ਇੱਕ ਵੀ
ਠੀਕ ਨੇ, ਇੱਕ ਹੈ ਗੰਨ ਲੈਣਾ ਹੈ।